ਸਤਿਕਾਰਯੋਗ ਮਹਾਂਪੁਰਖ ਬਾਬਾ ਗੱਜਣ ਸਿੰਘ ਸਾਹਿਬ ਜੀ ਦਾ ਬਚਨ ਦਾਸ ਪਹਿਲੀ ਵਾਰ ਸਾਂਝਾ ਕਰਨ ਲੱਗਾ ਹੈ ਕਿ ਗੁਰੂ ਖਾਲਸਾ ਜੀ, ਸ਼ਹੀਦ ਬਾਬਾ ਸੰਤੋਖ ਸਿੰਘ ਸਾਹਿਬ ਜੀ ਦੇ ਅਸਥਾਨ ਤੇ ਸਾਲਾਨਾ ਜੋੜ ਮੇਲਾ ਚੱਲ ਰਿਹਾ ਸੀ। ਵੇਖੋ, ਮਹਾਂਪੁਰਖ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ ਨੂੰ ਇਹ ਬਖਸ਼ਿਸ਼ ਹੋਈ ਸੀ ਗੁਰੂ ਗੋਬਿੰਦ ਸਿੰਘ ਸਾਹਿਬ ਵੱਲੋਂ ਕਿ ਦੇਗ ਤੇਗ ਜਗ ਮੈਂ ਦੋਊ ਚੱਲੈ, ਤੇਰੇ ਪੰਥ ਦੇ ਵਿੱਚ, ਤੇਰੇ ਪਲੰਘੇ ਦੇ ਵਿੱਚ ਦੇਗਾਂ, ਤੇਗਾਂ ਅਤੇ ਬਖਸ਼ਿਸ਼ਾਂ ਦੀਆਂ ਜਿਹੜੀਆਂ ਨੇ, ਉਹ ਮਹਾਰਾਜ ਦੀ ਕਿਰਪਾ ਨਾਲ ਸ਼ਹਿਬਰਾਂ ਲੱਗੀਆਂ ਰਹਿਣਗੀਆਂ। ਦੀਪ ਸਿੰਘਾ, ਤੇਰੇ ਬਾਟੇ ਦੇ ਵਿੱਚ ਤੋਟ ਨਹੀਂ, ਤੇਰੇ ਕਰਮਾਂ ਦੇ ਵਿੱਚ ਤੋਟ ਨਹੀਂ, ਤੇਰੇ ਪਲੰਘੇ ਵਿੱਚ ਵੀ ਕੋਈ ਤੋਟ ਨਹੀਂ ਹੋਵੇਗੀ। ਇਸ ਕਰਕੇ ਬ੍ਰਹਮ ਗਿਆਨੀ ਹੈ ਨਾ ਜਿਹੜਾ ਖਾਲਸਾ ਜੀ, ਸਮੇਂ ਨੂੰ ਜਾਣਦਾ ਹੈ। ਸਤਿਕਾਰਯੋਗ ਮਹਾਂਪੁਰਖ ਬਾਬਾ ਗੱਜਣ ਸਿੰਘ ਜੀ, ਜੋੜ ਮੇਲਾ ਚੱਲ ਰਿਹਾ ਸੀ ਮਹਾਂਪੁਰਖੋ ਸ਼ਹੀਦ ਬਾਬਾ ਸੰਤੋਖ ਸਿੰਘ ਦੇ ਅਸਥਾਨ ਤੇ, ਤੇ ਜੋੜ ਮੇਲਾ ਚੱਲ ਰਿਹਾ ਤੇ ਇੱਕਦਮ ਮਹਾਂਪੁਰਖ ਆਏ ਬਾਬਾ ਜੀ, ਬਾਬਾ ਗੱਜਣ ਸਿੰਘ ਸਾਹਿਬ। ਪੰਡਾਲ ਲੱਗਿਆ ਹੋਇਆ, ਐਨ ਧੁੱਪ ਚੜ੍ਹੀ ਤੇ ਮਹਾਂਪੁਰਖਾਂ ਨੇ ਆਣ ਕੇ ਦਾਸ ਦੇ ਪਿਤਾ ਨੂੰ ਕਿਹਾ ਕਿ ਪੰਜਾਬ ਸਿੰਘ ਜੀ, ਗ੍ਰੰਥਾ ਸਿੰਘ ਜੀ, ਹੱਲੇ ਨਾਲ ਸਤਿਗੁਰਾਂ ਦਾ ਸੁਖਾਸਨ ਕਰ ਦਿਓ। ਚੱਲਦੇ ਦੀਵਾਨ ਦੇ ਵਿੱਚ ਕਹਿੰਦੇ, ਸਤਿਗੁਰਾਂ ਦਾ ਸੁਖਾਸਨ ਕਰ ਦਿਓ। ਤੇ ਮਹਾਂਪੁਰਖਾਂ ਦਾ ਬਚਨ ਨਹੀਂ ਮੋੜਿਆ। ਕਹਿੰਦੇ ਇੰਦਰ ਦੇਵਤਾ ਬੜੀ ਜ਼ੋਰ ਦੇ ਨਾਲ ਚੜ੍ਹ ਕੇ ਆ ਰਹੇ। ਤੇ ਖਾਲਸਾ ਜੀ, ਸੱਚ ਜਾਣਿਓ, ਸੁਖਾਸਨ ਕੀਤਾ ਚੱਲਦੇ ਦੀਵਾਨ ਦੇ ਵਿੱਚ, ਹੱਲੇ ਦੇ ਨਾਲ ਸਤਿਗੁਰਾਂ ਦਾ ਸਰੂਪ ਬੜੇ ਅਦਬ ਦੇ ਨਾਲ ਗੁਰੂ ਦੇ ਦਰਬਾਰ ਦੇ ਵਿੱਚ ਲੈ ਕੇ ਆਉਣ ਦੀ ਤਿਆਰੀ ਕੀਤੀ। ਜਿਉਂ ਹੀ ਗੁਰੂ ਖਾਲਸਾ ਜੀ ਸਤਿਗੁਰਾਂ ਦਾ ਸਵਾਰਾ ਕੇਵਲ 1-2 ਇੰਚ ਮਹਾਰਾਜ ਦੀ ਕਿਰਪਾ ਨਾਲ ਛੱਤ ਦੇ ਹੇਠਾਂ ਆਇਆ ਨਾ, ਇੱਕਦਮ ਇੰਦਰ ਦੇਵਤੇ ਨੇ ਵਰਸਣਾ ਆਰੰਭ ਕਰ ਦਿੱਤਾ। ਚੌਰ ਸਾਹਿਬ ਵਾਲੇ ਸਿੰਘ ਤੱਕ ਖਾਲਸਾ ਜੀ ਪਾਣੀ ਦੇ ਨਾਲ ਭਿੱਜ ਗਏ, ਮੀਂਹ ਨਾਲ ਭਿੱਜ ਗਏ। ਕੇਵਲ ਸਤਿਗੁਰੂ ਸਾਹਿਬ ਜੀ ਦੀ ਜਿਹੜੀ ਇੱਕ ਵੀ ਅੰਗ, ਇੱਕ ਵੀ ਸਰੂਪ ਤੇ ਆਣ ਕੇ ਜਿਹੜੀ ਹੈ ਪਾਣੀ ਦੀ ਬੂੰਦ ਤੱਕ ਨਹੀਂ ਪਈ। ਕਹਿਣ ਤੋਂ ਭਾਵ ਮਹਾਂਪੁਰਖਾਂ ਨੇ ਖਾਲਸਾ ਜੀ ਆਪਣੇ ਸਮੇਂ ਨੂੰ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਲਾ ਕੇ ਸਤਿਗੁਰਾਂ ਦੇ ਹੁਕਮਾਂ ਦੀ ਪਾਲਣਾ ਕੀਤੀ ਹੁੰਦੀ ਹੈ। ਆਉਣ ਵਾਲੇ ਸਮੇਂ ਦਾ ਮਹਾਂਪੁਰਖਾਂ ਨੂੰ ਪਤਾ।